ਨਜ਼ਦੀਕੀ ਪਿੰਡ ਮਹਿਣ ਤੋਂ ਗੰਗੂਵਾਲ ਵਿਖੇ ਵਿਆਹੀ ਰਜਨੀ ਪੁੱਤਰੀ ਬਲਵਿੰਦਰ ਸਿੰਘ, ਜਿਸ ਦੀ ਕਿ ਬੀਤੇ ਦਿਨੀ ਸਹੁਰਾ ਪਰਿਵਾਰ ਵਿੱਚ ਸ਼ੱਕੀ ਹਾਲਤ ਵਿੱਚ ਮੌਤ ਹੋ ਗਈ ਸੀ। ਇਸ ਸਬੰਧ ਵਿੱਚ ਮ੍ਰਿਤਕ ਰਜਨੀ ਨੂੰ ਪੁਲਿਸ ਵੱਲੋਂ ਬਣਦਾ ਇਨਸਾਫ ਨਾ ਮਿਲਣ ਤੇ ਅੱਜ ਪਰਿਵਾਰਕ ਮੈਂਬਰਾਂ ਅਤੇ ਉਸ ਦੇ ਰਿਸ਼ਤੇਦਾਰਾਂ ਵੱਲੋਂ ਇਲਾਕੇ ਦੇ ਸਮਾਜ ਸੇਵੀਆਂ ਦੀ ਮਦਦ ਦੇ ਨਾਲ ਪਿੰਡ ਢੇਰ ਚੰਡੀਗੜ੍ਹ ਊਨਾ ਮੁੱਖ ਮਾਰਗ ਤੇ ਇੱਕ ਘੰਟੇ ਤੱਕ ਰੋਸ ਵਜੋਂ ਰੋਡ ਜਾਮ ਕੀਤਾ ਗਿਆ। ਇਸ ਦੌਰਾਨ ਹਾਜ਼ਰ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਾਮਰੇਡ ਸੁਰਜੀਤ ਸਿੰਘ ਟਹਿਰ, ਬਜਿੰਦਰ ਪੰਡਤ, ਰਕੇਸ਼ ਬਾਲੀ ਕਲਸੇੜਾ, ਕਾਮਰੇਡ ਦਵਿੰਦਰ ਨੰਗਲੀ, ਅਮਰਪਾਲ ਪ੍ਰਧਾਨ ਵਾਲਮੀਕ ਸਭਾ, ਆਸੂ ਦਕੋੜ, ਬਾਬਾ ਮੁਰਾਦ ਅਲੀ ਆਦਿ ਨੇ ਕਿਹਾ ਕਿ ਰਜਨੀ ਦੀ ਮੌਤ ਨੂੰ ਇੱਕ ਮਹੀਨੇ ਦਾ ਸਮਾਂ ਹੋਣ ਜਾ ਰਿਹਾ ਹੈ, ਪਰ ਸਥਾਨਕ ਪੁਲਿਸ ਨੇ ਰਜਨੀ ਦੇ ਕਾਤਲਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਅਤੇ ਕਾਤਲਾਂ ਖਿਲਾਫ ਪਰਚਾ ਦਰਜ ਕਰਨ ਲੱਗਿਆ ਵੀ ਪੁਲਿਸ ਨੇ ਕੁਝ ਧਾਰਾਵਾਂ ਘੱਟ ਲਗਾ ਕੇ ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਮੌਕੇ ਤੇ ਉਕਤ ਬੁਲਾਰਿਆਂ ਨੇ ਕਿਹਾ ਕਿ ਰਜਨੀ ਦਾ ਪਰਿਵਾਰ ਗਰੀਬ ਪਰਿਵਾਰ ਹੈ, ਜਿਸ ਦੇ ਕਾਰਨ ਪੁਲਿਸ ਬਾਕੀ ਦੋਸ਼ੀਆਂ ਨੂੰ ਨਹੀਂ ਫੜ ਰਹੀ। ਆਖਰ ਵਿੱਚ ਪੁਲਿਸ ਪ੍ਰਸ਼ਾਸਨ ਨੇ ਧਰਨਾਕਾਰੀਆਂ ਤੋਂ ਇੱਕ ਹਫ਼ਤੇ ਦਾ ਸਮਾਂ ਮੰਗਿਆ ਅਤੇ ਜਿਸ ਤੋਂ ਬਾਅਦ ਰੋਡ ਜਾਮ ਖੋਲ੍ਹਿਆ ਗਿਆ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤੇਰੀ ਕਾਤਲਾਂ ਦੀ ਮਦਦ ਦੇਣੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਤਲਾਂ ਦੀ ਮਦਦ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਤੇ ਪਰਿਵਾਰ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਤੇ ਕਾਤਲਾਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਦੀ ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਨਸਾਫ ਦਿਓ।
ਤੇ ਭੈਣੋ, ਹੋਰ ਸੁਣ ਰਹੇ ਲੋਕੋ, ਇਹ ਜਾਮ ਐਸੀ ਕੋਈ ਸ਼ੌਂਕ ਤੇ ਨਹੀਂ ਲਾ ਰਹੇ, ਸਗੋਂ ਪੰਜਾਬ ਸਰਕਾਰ ਦੀ ਜਿਹੜੀ ਧੱਕੇਸ਼ਾਹੀ ਹੈ ਉਹ ਸਪਸ਼ਟ ਹੁੰਦੀ ਜਾ ਰਹੀ ਕਿ ਰਜਨੀ ਨੂੰ ਚੌਦਾਂ ਤਰੀਕ ਦੀ ਮਰੀ ਹੋਈ ਪੁਲਿਸ ਨੇ ਇੱਕ ਸੌ ਚੁਹੱਤਰ ਦੀ ਕਾਰਵਾਈ
ਲਾਈਵ ਹੋ ਜਾਓ, ਲਾਈਵ ਲਾਈਵ।
ਮਿਲ ਜਾਂਦੀ, ਆਲਾ ਦੁਆਲਾ ਰੌਲਾ ਪਾਉਂਦੇ, ਮਾਂ ਪਿਓ ਨੂੰ ਦੱਸਦੇ। ਫੌਜੀ ਸਾਹਿਬ ਦਸ ਵਜੇ ਲਾਇਆ ਜਾਮ ਅਸੀਂ। ਆ ਬੀਬੀ ਟਪਾ ਲਓ ਗੱਡੀ, ਇੱਕ ਵੀ ਉੱਪਰ ਦਾ ਭਾਈ, ਟਪਾ ਲਓ, ਟਪਾ ਲਓ। ਲੈ ਆ ਗੱਡੀ ਚੜਾ ਦੇ, ਉੱਪਰੀਆਂ ਚੜਾ ਦੇ, ਚੜਾ ਦੇ ਗੱਡੀ ਲੈ ਆ। ਉਹਨਾਂ ਦੀ ਧੀ ਮਰੀ ਵੀ, ਉਹ ਵੀ ਕਹਿੰਦੀ ਹੁੰਦਾ, ਚੜਾ ਚੜਾ ਦੇ, ਉੱਪਰ ਚੜਾ ਦੇ ਯਾਰ, ਚੜਾ ਦੇ ਗੱਡੀ। ਮੈਂ ਹੁਣ ਕਿਆ ਕਰਾਂ ਦਾ ਉਹ ਚੱਲ ਜਾ। ਭੈਣ ਛੋਟੀ ਭਾਣਜੀ ਮਰੀ ਵੀ, ਹਾਲਾ ਲਾਲਾ ਮਾਰ। ਮੁਰਦਾਬਾਦ। ਇਹ ਸੀ ਕਿ ਸਾਰੀ ਸ਼ੱਕ ਦੀ ਸੂਈ ਚੱਲ ਜਾਂਦੀ। ਮੇਰੇ ਵੀਰੋ, ਇੱਕ ਹਫ਼ਤੇ ਬਾਅਦ ਪੁਲਿਸ ਪਰਚਾ ਦਰਜ ਕਰਦੀ ਹੈ, ਪਰ ਦੋਸ਼ੀ ਸ਼ਰੇਆਮ ਘੁੰਮਦੇ ਰਹੇ, ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ, ਕੋਈ ਕਿਸੇ ਨੇ ਛਾਪਾ ਨਹੀਂ ਮਾਰਿਆ, ਕੋਈ ਗੇੜਾ ਨਹੀਂ ਮਾਰਿਆ। ਮੰਤਰੀ ਸਾਹਿਬ ਦੇ ਬਹੁਤ ਨੇੜੇ ਦੇ ਜਿਹੜੀ ਕੁੜੀ ਮਰੀ, ਉਹਦਾ ਮਾਮਾ ਮੰਤਰੀ ਸਾਹਿਬ ਨੂੰ ਬੇਨਤੀ ਕਰਨ ਗਿਆ, ਫੋਨ ਕੀਤਾ ਕਿ ਮੇਰੀ ਭਾਣਜੀ ਦਾ ਕਤਲ ਹੋ ਗਿਆ, ਮੇਰੀ ਭਾਣਜੀ ਇਸ ਸੰਸਾਰ ਤੋਂ ਅਲਵਿਦਾ ਆ ਗਈ। ਤਾਂ ਮੰਤਰੀ ਸਾਹਿਬ ਕਹਿੰਦਾ ਮੈਂ ਪਰਿਵਾਰ ਨੂੰ ਫਾਂਸੀ ਚੜਾ ਦੇਵਾਂ। ਇਹ ਨਹੀਂ ਕਿਹਾ ਕਿ ਹਮਦਰਦੀ ਹੈ ਮੈਨੂੰ ਪਰਿਵਾਰ ਨਾਲ, ਮੈਂ ਗੱਲ ਸੁਣਦਾ। ਇਸ ਕਰਕੇ ਸਾਨੂੰ ਇਹ ਸ਼ੱਕ ਪੈਦਾ ਹੋ ਗਈ ਕਿ ਜਿਹੜਾ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ, ਪੁਲਿਸ ਨੇ ਘਰੀ ਜਾ ਕੇ ਗੇੜਾ ਨਹੀਂ ਮਾਰਿਆ, ਇਹ ਮੰਤਰੀ ਤੇਰੀ ਸ਼ਹਿ ਦੇ ਬਿਨਾਂ ਹੋ ਨਹੀਂ ਸਕਦਾ। ਅਸੀਂ ਕਹਿਣ ਲਈ ਮਜਬੂਰ ਹੋ ਗਏ। ਅੱਜ ਜਿਹੜੀ ਬੱਚੀ ਗਈ ਹੈ, ਉਹਦੇ ਹਾਲ ਪੁੱਛੋ ਕਿ ਉਹਨਾਂ ਦਾ ਪਰਿਵਾਰ ਦਾ ਕੀ ਹਾਲ ਹੈ। ਗੱਡੀਆਂ ਦੇ ਨੰਬਰ ਆਉਂਦੇ ਰਹਿਣੇ, ਜਾਂਦੇ ਰਹਿਣੇ। ਵੀਰ, ਜਿਹੜਾ ਇਨਸਾਫ ਮਿਲਣਾ ਉਹ ਸੜਕਾਂ ਦੇ ਅੱਜ ਲੈਣ ਲਈ ਸਾਨੂੰ ਅੱਜ ਇੱਕ ਪਰਿਵਾਰ ਸੋਗ 'ਚ ਡੁੱਬਿਆ ਹੋਵੇ, ਉਹ ਸੜਕਾਂ ਤੇ ਆ ਕੇ ਇਸ ਤਰ੍ਹਾਂ ਨਾਰੇ ਲਾਵੇ, ਇਹ ਕਿਹਨੂੰ ਗੱਲ ਸ਼ੋਭਦੀ ਹੈ? ਇਸ ਕਰਕੇ ਅਸੀਂ ਇਨਸਾਫ ਦੀ ਮੰਗ ਨੂੰ ਲੈ ਕੇ ਸਾਨੂੰ।
ਇਹ ਜੀ ਅ, ਮਹਿਣ ਪਿੰਡ ਦੀ ਇੱਕ ਲੜਕੀ ਸੀਗੀ ਤੇ ਉਹਦੀ ਜਿਹੜੀ ਡੈਥ ਹੋਈ ਸੀਗੀ, ਉਹ ਤੋਂ ਬਾਅਦ ਇੱਕ ਮੁਕੱਦਮਾ ਰਜਿਸਟਰ ਹੋਇਆ ਸੀਗਾ ਜਿਹਦੇ ਵਿੱਚ ਚਾਰ ਦੋਸ਼ੀ ਸੀਗੇ। ਤਾਂ ਜਿਹੜੇ ਉਹਦੇ ਪਰਿਵਾਰਕ ਮੈਂਬਰ ਸੀਗੇ, ਉਹਨਾਂ ਵੱਲੋਂ ਰੋਸ ਸੀਗਾ ਕਿ ਕੋਈ ਜਿਹੜਾ ਹੈਗਾ ਅਕਿਊਜ਼ਡ ਫੜਿਆ ਨਹੀਂ ਗਿਆ। ਪਰ ਅਸੀਂ ਰਾਤ ਹੀ ਜਿਹੜਾ ਹੈਗਾ ਜਿਹੜਾ ਉਹਦਾ ਹਸਬੈਂਡ ਸੀਗਾ, ਉਹਨੂੰ ਅਰੈਸਟ ਕਰ ਲਿਆ ਸੀਗਾ ਤੇ ਜਦੋਂ ਲੋਕਾਂ ਨੂੰ ਆ- ਅ, ਜਾ ਕੇ ਅਸੀਂ ਇਹ ਗੱਲ ਦੱਸੀ ਆ ਤਾਂ ਲੋਕ ਸਾਡੇ ਨਾਲ ਸਹਿਮਤ ਵੀ ਹੋਏ ਨੇ ਤੇ ਉਹਨਾਂ ਤੋਂ ਹੋਰ ਟਾਈਮ ਮੰਗਿਆ ਹੈ ਵੀ ਜਿਹੜਾ ਇਹਦੀ ਪ੍ਰੋਪਰ ਜਿਹੜੀ ਇਨਵੈਸਟੀਗੇਸ਼ਨ ਤਾਂ ਕਿ ਕੀਤੀ ਜਾ ਸਕੇ। ਉਹਨਾਂ ਦਾ ਸਾਥ ਵੀ ਮੰਗਿਆ ਜਿਹੜੇ ਲੋਕ ਨੇ ਤੇ ਜਲਦ ਤੋਂ ਜਲਦ ਜਿਹੜਾ ਹੈਗਾ ਆ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਊਗਾ ਤੇ ਜਿਹੜੇ ਮੁਕੰਮਲ ਇਹਦੀ ਇਨਵੈਸਟੀਗੇਸ਼ਨ ਕਰਕੇ ਤੇ ਇਹਦੇ ਜਿਹੜੀ ਚਾਰਜ ਸ਼ੀਟ ਆ ਉਹ ਫਾਈਲ ਕੀਤੀ ਜਾਊਗੀ।
ਸਰ, ਕਿੰਨੇ ਹੋਰ ਦੋਸ਼ੀ ਕਹਿ ਰਹੇ ਆ ਜੀ ਉਹ ਪਰਿਵਾਰ ਵਾਲੇ ਤੇ ਕਿਹੜੀ ਕਿਹੜੀ ਧਾਰਾ ਲੱਗੀ, ਉਹ ਵੀ ਦੱਸ ਦਿਓ।
ਅਤੇ ਅ, ਜਿਹੜਾ ਹੈਗਾ ਤਿੰਨ ਸੌ ਚਾਰ ਬੀ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ ਤੇ ਇਸ ਤੋਂ ਇਲਾਵਾ ਤਿੰਨ ਦੋਸ਼ੀ ਹੋਰ ਨੇ।
ਤੇ ਤੁਸੀਂ ਕਦ ਤੱਕ ਬੋਲੇ ਜੀ, ਉਹਨਾਂ ਨੂੰ ਆਸ਼ਵਾਸਨ ਕਿੰਨੇ ਦਿਨ ਤੱਕ ਫੜਾਂਗੇ ਜੀ?
ਅਜੀ ਉਹਨਾਂ ਨੇ ਪੂਰਾ ਸਾਨੂੰ, ਜਿਹੜੇ ਪਰਿਵਾਰ ਆ ਉਹਨਾਂ ਨੇ ਵੀ ਸਹਿਯੋਗ ਦਿੱਤਾ ਆ। ਉਹਨਾਂ ਨੇ ਸਾਨੂੰ ਕਿਹਾ ਹੈ ਵੀ ਹਫਤੇ ਵਿੱਚ ਸਾਨੂੰ ਕੋਈ ਰਿਜ਼ਲਟ ਦਿਓ ਤੇ ਅਸੀਂ ਹਫਤੇ ਵਿੱਚ ਕੋਈ ਨਾ ਕੋਈ ਉਹਨਾਂ ਨੂੰ ਰਿਜ਼ਲਟ ਦੇਵਾਂਗੇ।